ਓ ਯਾਰਾ, ਫੋਨ ਦਾ ਖਹਿੜਾ ਛੱਡ ਤੂੰ। ਨਿੱਕੇ ਭਰਪਰ ਸੰਮਤੀ ਹੋ ਗਈ ਕਹਿੰਦੇ ਸਰਪੰਚੀ ਦੀ।
ਯਾਰ ਸੁਣਿਆ ਤਾਂ ਹੈਗਾ, ਪਿੰਡ ਪਿੰਡ ਹੋਈ ਜਾਂਦੀਆਂ ਨੇ, ਕਹਿੰਦੇ ਮਾਣਕੀ ਵੀ ਹੋ ਗਈ ਸੰਮਤੀ।
ਐਸਾ?
ਹਾਂ।
ਜੇ ਯਾਰ ਕਿਤੇ ਆਪਣੇ ਪਿੰਡ ਸੰਮਤੀ ਹੋ ਜਾਵੇ ਨਿੱਕਿਆ ਫੇਰ?
ਯਾਰ ਹੋ ਜੂਗੀ ਆਪਣੇ ਪਿੰਡ।
ਤੇਰੇ ਤੇ ਤਾਂ ਹੋ ਜੂਗੀ ਫਿਰ।
ਹੈਂ?
ਤੇਰੇ ਤੇ ਤਾਂ ਹੋ ਜੂ।
ਹੋ ਤਾਂ ਤੇਰੇ ਤੇ ਵੀ ਸਕਦੀ ਆ।
ਨਹੀਂ, ਜੇ ਤੂੰ ਬਣ ਗਿਆ ਸਰਪੰਚ ਫਿਰ ਕੀ ਕਰੇਂਗਾ?
ਇਹ ਯਾਰ ਆਏਂ ਆ ਹੁਣ, ਕਰਨ ਨੂੰ ਤਾਂ ਪਹਿਲਾਂ ਤਾਂ ਕੰਮ ਕਰੇ ਯਾਰ ਕਰਨ ਵਾਲੇ।
ਅੱਛਾ।
ਹਾਂ।
ਕੀ ਕੀ ਕਰੇਂਗਾ?
ਜਿਵੇਂ ਹੁਣ ਮੰਨ ਕੇ ਚੱਲ ਵੀ ਗਰਾਊਂਡਾਂ ਗਰੂੰਡਾਂ ਦਾ ਇਹ ਕੰਮ ਕਰਨੇ ਚਾਹੀਦੇ ਨੇਗੇ ਵਧੀਆ।
ਸਟੇਡੀਅਮ ਬਣਾਉਣ ਵਾਲਾ ਹੈ ਨਾ।
ਹਾਂ, ਚੱਲ ਹੈ ਤਾਂ ਹੈਗਾ ਆਪਣੇ ਵਧੀਆ।
ਹਾਂ।
ਥੋੜਾ ਜਿਹਾ ਉਹ ਤੇ ਮਿਹਨਤ ਦੀ ਲੋੜ ਆ ਗਈ।
ਨਹੀਂ, ਊਂ ਤਾਂ ਯਾਰ ਘਰ ਜਿਹਾ ਵੀ ਸਾਡਾ ਪੈਣ ਵਾਲਾ, ਜੇ ਮੈਂ ਬਣ ਗਿਆ ਮੈਂ ਤਾਂ ਫਿਰ ਉਹ ਚੜ੍ਹਦੀ ਨਹੀਂ ਕੋਠੀ ਪਾਊਂ ਪਹਿਲਾਂ ਤਾਂ।
ਤੇਰਾ ਤਾਂ ਆਏਂ ਆ ਕੋਠੀ ਤੇ ਘੋੜੀ ਹੈਗੀ ਆ, ਗੱਡੀ ਤੇਰੇ ਕੋਲ ਆ।
ਆਥਣੇ ਨਾ ਚੜ੍ਹ ਕੇ ਘੋੜੀ ਤੇ ਗੇੜਾ
ਸਰਪੰਚ ਲਿਖਿਆ ਹੋਵੇ ਗੱਡੀ ਤੇ।
ਪਹਿਲਾਂ ਹੀ ਬਸ ਉਹ ਤਾਂ ਗੱਡੀ ਪਹਿਲਾਂ ਹੀ ਲੈ ਲੈਣੀ ਆ, ਪਹਿਲੀ ਗ੍ਰਾਂਟ 'ਚ ਗੱਡੀ ਆਊ।
ਹਾਂ।
ਤੇ ਨਾਲ ਹੀ ਫਿਰ ਪੁਰਾਣਾ ਸਮਾਨ ਸਮੂਨ ਵੀ ਢੋਣਾ ਕੋਠੀ ਦਾ, ਫੇਰ ਕੋਠੀ ਪਾਵਾਂਗੇ, ਇਹੋ ਜਿਹੀ ਪਾ ਦੇਣੀ ਆ ਐਂ।
ਬਸ ਠੀਕ।
ਚੜ੍ਹਦੀ ਕਰ ਦੇਣੀ ਆ, ਉਹ ਚੜ੍ਹਦੀ ਨਹੀਂ ਪਾ ਦੇਣੀ ਆਪਾਂ ਢਾਬ ਕੋਲ।
ਠੀਕ ਆ? ਚਾਹੀਦਾ ਤਾਂ ਫਿਰ ਆਈਂ ਆ ਸਰਪੰਚ ਦੀ ਤਾਂ ਗੱਲਬਾਤ।
ਜਾਨੂੰ ਪੰਜ ਸੱਤ ਘੋੜੀਆਂ ਵੀ ਹੋ ਜਾਣਗੀਆਂ।
ਪੰਜ ਸੱਤ ਘੋੜੀਆਂ ਵੀ ਹੋਣ ਇੱਕ ਪਾਸੇ ਫਿਰਦੀਆਂ ਬਾਗਲੇ 'ਚ, ਤੇ ਨਾਲ ਹੋਵੇ ਫੋਰਚੂਨਰ ਖੜੀ, ਤੇ ਉੱਤੇ ਮੂਹਰੇ ਲਿਖਿਆ ਹੋਵੇ ਉਹਦੇ ਸਰਪੰਚ। ਨਹੀਂ, ਠੁੱਕ ਤਾਂ ਸਰਪੰਚੀ ਵਾਲੀ ਫੇਰ ਹੀ ਬਣਦੀ ਹੈਗੀ।
ਹਾਂ, ਫੇਰ ਹੀ ਫਾਇਦਾ ਸਰਪੰਚੀ।
ਵੱਡਾ ਰੋਡ ਆ, ਵੱਡਾ ਰੋਡ ਤੇ ਚੜ੍ਹਦੀ ਕੰਨੀ ਨੂੰ ਕੋਠੀ ਮੂੰਹ ਕਰਕੇ ਪਈ ਹੋਵੇ।
ਹਾਂ।
ਇਹ ਤਾਂ ਗੱਲ ਹੈ।
ਨਹੀਂ, ਫਿਰ ਤੇ ਜੇ ਕੰਮ ਵੀ ਐ ਤਾਂ ਕਰਨਾ ਪੈਣਾ ਮਾੜਾ ਮੋਟਾ।
ਕੰਮ ਤਾਂ ਕਰਨਾ ਹੀ ਪਊਗਾ ਫਿਰ ਹੁਣ ਜਦੋਂ ਸੰਮਤੀ ਕਰਾਉਣੀ ਹੈਗੀ ਤੇਰੇ ਨਾਲ। ਤੇਰੇ ਤੇ ਜਦੋਂ ਕੰਮ ਤਾਂ ਹੁਣ ਇਹ ਦੱਸ ਪਹਿਲਾਂ ਤਾਂ ਤੂੰ ਗ੍ਰਾਂਟਾਂ ਦੇਖ ਵੀ ਕਿਵੇਂ ਖਾਧੀਆਂ ਜਾਣਗੀਆਂ, ਕੰਮ ਦੇ ਬਹਾਨੇ ਫੇਰ ਹੀ ਕਦੇ, ਫੇਰ ਜਾ ਕੇ ਕਿਤੇ ਗੱਲ ਬਣਨੀ ਆ।
ਕਰਾਵਾਂਗੇ ਯਾਰ? ਸੋਚਣਾ ਪੈਣਾ ਨਾ। ਉਹ ਨਾਲੇ ਇੱਕ ਉਹ ਬੁੜੀ ਕਹਿੰਦੀ ਯਾਰ ਸਾਡੀਆਂ ਤਾਂ ਟੱਟੀਆਂ ਹੀ ਖਾ ਗਿਆ ਸਰਪੰਚ, ਕਿਤੇ ਉਹੋ ਜਿਹੀ ਤੂੰ ਤੇ ਨਾ ਲੱਗ ਜੇ ਆਪਣੇ ਤੇ।
ਉਹ ਤਾਂ ਨਹੀਂ ਲੱਗਦੀ।
ਹੈਂ?
ਉਹ ਨਹੀਂ ਲੱਗਣ ਦਿੰਦੇ ਹੁਣ, ਉਹਦੇ ਤੇ ਗ੍ਰਾਂਟਾਂ ਹੀ ਨਹੀਂ ਆਉਂਦੀਆਂ ਹੈਗੀਆਂ।
ਅੱਛਾ।
ਹਾਂ, ਆਪਾਂ ਹੋਰ ਤਰੀਕੇ ਦੀਆਂ ਗ੍ਰਾਂਟਾਂ ਖਾਵਾਂਗੇ।
ਬੰਦ ਹੋ ਗਈਆਂ।
ਬੰਦ ਹੋ ਗਈਆਂ?
ਹਾਂ, ਉਹ ਟੱਟੀਆਂ ਵਾਲੀਆਂ ਗ੍ਰਾਂਟਾਂ ਨਹੀਂ ਖਾਣੀਆਂ ਹੈਗੀਆਂ।
ਨਹੀਂ, ਹੋਰ ਨਾ ਟੱਟੀਆਂ ਵਾਲੇ ਸਰਪੰਚ ਬਣ ਜੀਏ, ਟੱਟੀਆਂ ਖਾ ਗਿਆ ਕਹਿੰਦੇ।
ਨਹੀਂ ਨਹੀਂ, ਉਹ ਨਹੀਂ ਹੋਣ ਦਿੰਦੇ। ਕੋਈ ਨਾ, ਐਂ ਤਾਂ ਰਲ ਮਿਲ ਕੇ ਬੇਇੱਜ਼ਤੀ ਕਰਾਇਆ ਕਰਾਂਗੇ।
ਆਹੋ, ਚੱਲ ਐਂ ਕਰਾਂਗੇ, ਆਪਾਂ ਦੋਨੇ ਹੀ ਖੜ ਜਾਂਗੇ, ਇੱਕ ਪਾਸੇ ਤੂੰ ਖੜ ਜੀਂ, ਇੱਕ ਪਾਸੇ ਮੈਂ। ਜੇ ਤੂੰ ਜਿੱਤ ਗਿਆ ਤਾਂ ਵੀ ਆਪਣੀ ਘੁੱਗੀ ਲੋਟ ਆ, ਜੇ ਮੈਂ ਜਿੱਤ ਗਿਆ ਤਾਂ ਹੈਗੀ ਆ।
ਆਹੋ, ਅੱਡੋ ਅੱਡੀ ਪਾਰਟੀਆਂ ਖੜ ਜਾਂਦੇ ਆ।
ਉਹ ਕਰਦੇ ਤੇ ਇਹ ਵੀ ਐਂ
ਸੰਮਤੀ ਨਹੀਂ ਹੋਣ ਦੇਣੀ ਹੈਗੀ ਆਪਣੇ ਤੇ, ਇਹ ਗੱਲ ਮੈਂ ਤੈਨੂੰ ਕਹਿਣਾ ਗਾ। ਸੰਮਤੀ ਨਹੀਂ ਹੋਣੀ।
ਗੱਲ ਸੁਣ, ਜੇ ਸੰਮਤੀ ਹੋ ਗਈ ਫੇਰ ਤਾਂ ਲੀਡਰ ਪਿੰਡ 'ਚ ਆਉਣ ਲੱਗ ਜਾਣਗੇ, ਜਦੋਂ ਕਹੇਂਗਾ 4000 ਵੋਟ ਮੇਰੀ ਮੁੱਠੀ 'ਚ ਆ।
ਹਾਂ, ਇਹ ਤਾਂ ਗੱਲ ਹੈ।
ਓਏ, ਉਹਨਾਂ ਨੇ ਪਾੜਨ ਦੀ ਇਹ ਵੀ ਰਾਜਨੀਤੀ ਰੱਖਣੀ ਆ।
ਨਹੀਂ ਨਹੀਂ, ਇਹ ਤਾਂ ਗੱਲ ਤੇਰੀ ਸਹੀ ਆ। ਊਂ ਪਰ ਗੱਲ ਪਰ ਸੰਮਤੀ ਵਾਲੇ ਦੀ ਉਨਾ ਸਵਾਦ ਨਹੀਂ ਆਉਣਾ ਜਿੰਨਾ ਲੜ ਕੇ, ਹਨਾ?
ਹਾਂ।
ਪਰ ਊਂ ਗੱਲ ਐਂ ਆ ਨਾ, ਆਪਣੇ 'ਚ ਫੁੱਟ ਪੈ ਜੂ।
ਨਹੀਂ, ਆਪਾਂ ਅੰਦਰਗਤੀ ਇੱਕ ਰਹਾਂਗੇ ਲੀਡਰਾਂ ਵਾਂਗੂ ਹੀ, ਫੇਰ ਨਹੀਂ ਲੋਟ ਆਊ।
ਆਹੋ, ਇਹ ਤਾਂ ਗੱਲ ਸਹੀ ਆ ਤੇਰੀ।
ਆ ਸੇਵਕ, ਤੂੰ ਕੀ ਕਰੇਂਗਾ ਜੇ ਤੂੰ ਬਣ ਗਿਆ? ਹੈਂ? ਫੇਰ ਕੀ ਕਰੇਂਗਾ?
ਮੈਂ ਤਾਂ ਮੈਂਬਰ ਮੂੰਬਰ ਹੀ ਬਣ ਜੂੰ, ਸਰਪੰਚੀ ਕੀ ਕਰਨੀ ਆ ਯਾਰ ਆਪਾਂ।
ਉਹ ਨਹੀਂ, ਹਜੇ ਕਿਹੜਾ ਤੂੰ ਬਣਨ ਲੱਗਿਆ, ਹਜੇ ਤਾਂ 2 ਸਾਲ ਰਿਜ਼ਰਵ ਚੱਲਣਾ, ਦੋ ਗੇੜੇ ਸੱਚ 10 ਸਾਲ, ਜਾਨੂੰ ਤਾਂ ਦਾੜ੍ਹੀ ਦੂੜੀ ਜਿਹੀ ਵੀ ਆਜੂ, ਨੌਜਵਾਨ ਬਣਦੇ ਨੇ ਹੁਣ ਤਾਂ ਸਰਪੰਚ ਵੀ।
ਬਾਕੀ ਯਾਰ ਹੁਣ ਸਰਕਾਰ ਵੀ ਕਹਿੰਦੀ ਆ ਵੀ ਨੌਜਵਾਨ ਬਣਾਉਣੇ ਚਾਹੀਦੇ ਆ, ਤੁਹਾਨੂੰ ਮੌਕਾ ਦੇਵਾਂਗੇ ਤਾਂ ਹੀ ਮੂਹਰੇ ਆਵੋਗੇ ਤੁਸੀਂ।
ਇਹ ਤਾਂ ਹੈ।
ਬਾਕੀ ਨੌਜਵਾਨਾਂ ਨੂੰ ਕੋਈ ਸੇਧ ਦੇਵੇਂਗਾ ਤੂੰ? ਬਾਹਰ ਨੂੰ ਜਾਈ ਜਾਂਦੇ ਆ ਸਾਰੇ ਨੌਜਵਾਨ, ਤੇ ਜੇ ਕੋਈ ਨੌਜਵਾਨ ਮੁੰਡਾ ਹੋਊਗਾ ਸਰਪੰਚ, ਰਾਏ ਕਰੂ, ਤੁਹਾਡੀ ਨਵੀਂ ਸੋਚ ਆ ਫੇਰ ਵੀ।
ਮੈਂਬਰੀਆਂ ਮੂੰਬਰੀਆਂ ਤਾਂ ਕਈ ਬਣ ਗਈਆਂ ਐਤਕੀਂ ਕਹਿੰਦੇ ਸੰਮਤੀ ਨਾਲ।
ਹਾਂ, ਮੈਂਬਰੀਆਂ ਮੂੰਬਰੀਆਂ ਤਾਂ ਚੱਲ ਆਪਣੇ ਪਿੰਡ 'ਚ ਵੀ ਚੱਲੀ ਜਾਂਦੇ ਆ, ਨਾਲੇ ਸਰਪੰਚੀ ਦੀ ਗੱਲ ਵੱਡੀ ਆ।
ਹਾਂ।
ਜੇ ਕਿਤੇ ਮੈਂ ਤਾਂ ਕਹਿਣਾ ਵੀ ਡਾਕਟਰਾ ਤੇਰੇ ਤੇ ਹੋ ਜੇ ਸਰਪੰਚੀ, ਧਰਮ ਨਾਲ ਸਵਾਦ ਹੀ ਆ।
ਹਾਂ।
ਬਾਹਲਾ ਆਨੰਦ ਹੀ ਆ ਜੂ ਫੇਰ, ਉਹਦੇ ਵਰਗੀ ਰੀਸ ਹੀ ਨਹੀਂ ਯਾਰ।
ਹੋਰ ਹੁਣ ਨਵੇਂ ਮੁੰਡੇ ਤਾਂ ਪਿੱਛੇ ਨੂੰ ਭੱਜਦੇ ਆਗੇ।
ਇਹ ਤਾਂ
ਆਪਾਂ ਤਾਂ ਇਹਨੂੰ ਵੀ ਕਹਿੰਦੇ ਆਗੇ, ਦੇਖ ਲੈ, ਬਣਾ ਲਾ ਮਨ।
ਦੇਖ ਲੈ।
ਤੁਸੀਂ ਬਣ ਗਏ ਯਾਰ, ਆਪਾਂ ਬਣ ਗਏ, ਇੱਕੋ ਹੀ ਗੱਲ ਆ।
ਨਾਲੇ ਦੇਖ ਗੱਲ ਸੁਣ ਸੇਵਕਾ, ਵਿਆਹ ਵਿਊਹ ਟਾਈਮ ਨਾਲ ਹੋ ਜਾਂਦਾ। ਇਹ ਤਾਂ ਵੱਡੇ ਵੱਡੇ ਲੀਡਰਾਂ ਦੇ ਦੋ ਦੋ ਵਾਰੀ ਹੋ ਗਏ, ਦੇਖ ਲੈ।
ਗੱਲ ਤਾਂ ਪੱਕੀ ਆ।
ਸਰਪੰਚ ਦੀ ਗੱਲ ਵੱਖਰੀ ਹੁੰਦੀ ਆ।
ਊਂ ਤਾਂ ਪਿਛਲੀ ਉਮਰੇ ਹੋ ਗਏ ਉਹਨਾਂ ਦੇ ਤਾਂ ਵਿਆਹ, ਆਪਾਂ ਤਾਂ ਹਜੇ ਫੇਰ ਵੀ ਚੜ੍ਹਦੀ ਵਾਲੇ ਹੀ ਆ।
ਚੜ੍ਹਦੀ ਵਾਲੇ ਆ, ਇਹ ਤਾਂ ਗੱਲ ਹੈ।
ਬਹਾਨੇ ਨਾਲ ਵਿਆਹ ਹੋ ਜੂ, ਊਂ ਨਹੀਂ ਹੋਣੇ ਹੁਣੇ ਵਿਆਹ। ਸਾਰੀ ਦੁਨੀਆ ਤਾਂ ਕੈਨੇਡਾ ਅਮਰੀਕਾ ਭੱਜ ਗਈ।
ਉਹੀ ਤਾਂ ਗੱਲ ਆ, ਕੁੜੀਆਂ ਤਾਂ ਭਾਲੀਆਂ ਨਹੀਂ ਇੱਥੇ ਆਉਂਦੀਆਂ ਹੈਗੀਆਂ। ਦੇਖ ਲੈ ਫਿਰ, ਬਣਾ ਲਾ ਮਨ, ਨਹੀਂ ਤਾਂ ਫਿਰ ਇਹ ਖੜਾ ਹੀ ਦੇਣਾਗਾ।
ਨਹੀਂ, ਆਪਾਂ ਇਹਦਾ ਸਾਥ ਦੇਵਾਂਗੇ।
ਉਹ ਟੋਇਟਾ ਦਾ ਇੱਕ ਪਿੱਕਾ, ਮੂਹਰੇ ਲਿਖਿਆ ਹੋਵੇ ਸਰਪੰਚ, ਕੋਲ ਪੰਜ ਸੱਤ ਹੋਣ ਘੋੜੀਆਂ, ਚੜ੍ਹਦੀ ਨੀ ਕੋਠੀ ਪਾਈ ਹੋਵੇ, ਦਾਣਾ ਮੰਡੀ
ਇਹਦੀ ਤਾਂ ਬਹੁਤ, ਨਾਲੇ ਊਂ ਵੀ ਘਰ ਬਹੁਤ ਕੋਠੀ ਉਚਾਈ ਤੇ ਆ।
ਹਾਂ, ਆਨੰਦ ਆ ਜੂ ਫੇਰ ਤਾਂ।
ਹਾਂ, ਤਾਹਾਂ ਤੋਂ ਹੀ ਖੜਿਆ ਸਲਾਮ ਕਰਿਆ ਕਰੂਗਾ।
ਹਾਂ, ਬਾਹਰੋਂ ਹੀ ਕਹਿੰਦੇ, "ਚੱਲ ਬਈ ਚੱਲ, ਆਥਣੇ ਆਈਂ ਓਏ, ਆਥਣੇ, ਹੁਣ ਨਾ ਆ।"
ਦੇਖ ਲੈ, ਬਣਾ ਲਾ
ਜਾ ਕੇ ਆਉਣਾ।
ਨਹੀਂ, ਇਹ ਬਣ ਗਿਆ, ਆਪਾਂ ਬਣ ਗਏ, ਇੱਕੋ ਹੀ ਗੱਲ ਆ, ਸਾਥ ਦੇਵਾਂਗੇ।
ਚੱਲ ਡਾਕਟਰਾ, ਫਿਰ ਤੂੰ ਹੀ ਗੱਲ ਤਾਂ ਤੇਰੇ ਤੇ ਹੀ ਆ ਕੇ ਖੜਨੀ ਆ।
ਫੇਰ ਤੇ ਤਾਂ ਆਪਾਂ ਨੂੰ ਹੀ ਅੱਕ
ਇਹ ਕਾਹਨੂੰ ਜਵਾਕ ਖੜਦੇ ਆ, ਇਹ ਨਵੇਂ ਮੁੰਡੇ ਆਉਂਦੇ ਨਹੀਂ ਮੂਹਰੇ।
ਇਹਨਾਂ ਨੇ ਕੀ ਆਉਣਾ?
ਇਹ ਤਾਂ ਪੁਰਾਣੇ ਖੁੰਡ ਨੂੰ ਹੀ ਹਥਿਆਰ ਚੱਕਣੇ ਪੈਣੇ ਆ।
ਹਾਂ।
ਮੈਂ ਤੈਨੂੰ ਕਹਿਣਾ, ਬਣਾ ਮਨ ਵੀ ਸੰਮਤੀ ਨਾਲ ਖੜਨਾ, ਸੰਮਤੀ ਨਾਲ ਤੈਨੂੰ ਜਿਤਾ ਦਿੰਨੇ ਆ, ਜੇ ਫਿਰ ਦੂਜੇ ਲੋਟ ਖੜਨਾ ਤਾਂ ਦੂਜੇ ਲੋਟ ਖੜਾ ਦਿੰਨੇ ਆ।
ਕਰਾ ਦਿੰਨੇ ਆ ਬੇਨਤੀ, ਦੇਖੀ ਜਾਊ ਤੜਕੇ।
ਕਰਾ ਲਓ
ਕਰ ਲੈਂਦੇ ਆ। ਜੇ ਸੰਮਤੀ ਹੋ ਗਈ ਠੀਕ ਆ, ਨਹੀਂ ਉਹੀ ਸਕੀਮ ਆਪਣੇ ਵਾਲੀ, ਇੱਕ ਪਾਸੇ ਤੂੰ ਖੜ ਜੀਂ, ਇੱਕ ਪਾਸੇ
ਆਹੋ, ਫਿਰ ਉਹੀ ਤਾਂ ਗੱਲ ਆ, ਜੇ ਕੋਈ ਖੜਦਾ ਹੋਰ ਦਿਖੂਗਾ ਦੂਜੀ ਪਾਰਟੀ ਕੰਨੀਓਂ, ਮੈਂ ਖੜ ਜਾਊਂਗਾ।
ਹਾਂ, ਫਿਰ ਵੋਟਾਂ ਤਾਂ ਭੰਨਾਂਗੇ ਹੀ, ਜੇ ਹੋਰ ਨਹੀਂ ਕੁਛ।
ਚੁੱਪ ਕਰਕੇ ਕਹਾਂਗੇ ਆਹੋ, ਚੱਲ ਤੀਜੇ ਦੀਆਂ ਤਾਂ ਭੰਨਾਂਗੇ।
ਤੀਜੇ ਦੀਆਂ ਵੋਟਾਂ ਭੰਨੀਆਂ ਗਈਆਂ, ਜਿੱਤ ਆਪਾਂ ਪਈ ਜਾ।
ਹਾਂ।
ਇਹ ਤਾਂ ਗੱਲ ਹੈ ਕਿ ਨਹੀਂ?
ਚੱਲ ਬਈ, ਮੈਂ ਦੁੱਧ ਪਾਇਆ, ਮੈਂ ਆ ਕੇ ਦਵਾਉਣਾ ਤੈਨੂੰ ਸਰਪੰਚੀ।
ਜਾ ਆ, ਜਾ ਆ।
ਚੱਲ ਕੋਈ ਨਾ।
ਨਿੱਕਿਆ, ਚੋਣ ਨਿਸ਼ਾਨ ਯਾਰ ਆਪਣਾ ਕੀ ਰਹੂਗਾ?
ਚੋਣ ਨਿਸ਼ਾਨ ਤਾਂ ਫਿਰ ਵਧੀਆ ਹੋਵੇ ਕੋਈ, ਸੋਚ ਕੇ ਰੱਖਿਆ ਜਾਵੇ ਪੂਰਾ, ਮੈਂ ਤਾਂ ਤੈਨੂੰ ਐਂ ਕਹਿਣਾ।
ਚੋਣ ਨਿਸ਼ਾਨ ਕਹੀ ਨਾ ਹੋਵੇ, ਜੱਟਾਂ ਵਾਲੀ ਕਹੀ।
ਕਹੀ ਤਾਂ ਹੈ ਤਾਂ ਚੱਲ ਊਂ ਠੀਕ ਆ।
ਦਾਤੀ।
ਹਾਂ। ਪਰ ਫੇਰ ਵੀ ਜੇ ਯਾਰ ਕਿਤੇ ਵਿਰਸੇ ਨਾਲ ਜੁੜੀ ਹੋਈ ਫੱਟੀ ਨਾ ਹੋ ਜੇ।
ਫੱਟੀ ਲਿਖਣ ਵਾਲੀ?
ਹਾਂ।
ਗੱਲ ਤਾਂ ਪੱਕੀ ਆ ਊਂ ਤਾਂ।
ਯਾਨੀ ਜਦੋਂ ਫੱਟੀ ਤੇ ਮੋਹਰ ਲੱਗੀ ਐ ਠੋਕ ਕੇ।
ਗਹਿਮਾ ਗਹਿਮਾ।
ਆਹ ਸਾਲੇ ਕੀ ਕਰੀ ਜਾਂਦੇ?
ਰਾਜਾ ਇਹ ਤਾਂ ਯਾਰ ਇਹ ਇਹੋ ਜਿਹਾ ਹੀ ਆ।
ਚਾਚਾ।
ਉਹ ਦੇਖਿਓ ਤੁਸੀਂ ਕੀ ਗੱਲਾਂ ਜਿਹੀਆਂ ਮਾਰੀ ਜਾਂਦੇ ਅੱਧੀ ਰਾਤ ਨੂੰ।
ਹੈ ਕੁਛ ਨਹੀਂ ਚਾਚਾ, ਉਹ ਤਾਂ ਯਾਰ ਮਾੜਾ ਜਿਹਾ ਇਹਨੂੰ ਮੁੰਡੇ ਨੂੰ ਮੈਂ ਕਿਹਾ ਵੀ ਸਰਪੰਚ ਬਣਾ ਦਿੰਦੇ ਆ।
ਕਿਹਨੇ ਸਰਪੰਚ ਬਣਨਾ?
ਉਹ ਚਾਚਾ।
ਕਿਹਨੇ ਬਣਨਾ ਦੋਨਾਂ ਚੋਂ?
ਆਹ ਕਹਿੰਦਾ ਚਾਚਾ, ਆਹ ਕਹਿੰਦਾ ਸੀਗਾ।
ਨਾ, ਪਹਿਲਾਂ ਰਾਏ ਕਰ ਲਓ ਕਿਹਨੇ ਬਣਨਾ।
ਇਹ ਚਾਚਾ, ਇਹ ਤੇ ਸਹਿਮਤੀ ਹੁੰਦੀ ਆ।
ਕਿਹੜਾ ਸਾਲਾ ਸਹਿਮਤੀ ਕਰਦਾ ਇਹ ਤੇ?
ਉਹ ਚਾਚਾ।
ਨਹੀਂ ਚਾਚਾ, ਸਾਰਾ ਪਿੰਡ।
ਚੋਣ ਨਿਸ਼ਾਨ ਕੀ ਆ ਤੁਹਾਡਾ? ਚੋਣ ਨਿਸ਼ਾਨ ਮਿਲ ਗਿਆ ਤੁਹਾਨੂੰ?
ਆ ਯਾਰ ਫੱਟੀ ਰੱਖ ਲਾਂਗੇ।
ਉਹ ਫੱਟੀ ਤੁਹਾਡੀ ਪੋਚ ਦੂ ਕੋਈ, ਇਹੋ ਜਿਹੀ ਤੁਹਾਡੀ ਕੋਈ ਸਰਬਸੰਮਤੀ ਹੋਣੀ ਆ ਤੁਹਾਡੀ। ਤੁਹਾਨੂੰ ਚੋਕਾ ਕੌਣ ਲਾਉਂਦਾ ਇਹ ਤੁਹਾਨੂੰ ਸਰਪੰਚ? ਤੁਸੀਂ ਕੀ ਕਰ ਦੋਗੇ ਪਿੰਡ ਦੇ ਸਰਪੰਚ ਬਣ ਕੇ? ਹੈ ਚਾਚਾ, ਹੈ ਚਾਚਾ ਕੀ?
ਕਹੀ ਜਾਂਦਾ ਯਾਰ।
ਹਾਂ, ਕਿਹੜਾ ਕਿਹੜਾ ਤੁਹਾਨੂੰ ਕਹਿੰਦਾ? ਕਿਹਨੇ ਕਹਿੰਦਾ ਤੁਹਾਨੂੰ ਸਰਪੰਚ ਬਣਨਾ?
ਨਹੀਂ ਚਾਚਾ, ਉਹ ਤਾਂ ਉਹ
ਹੁਣੇ ਹੀ ਬਣਾ ਦੂੰ ਤੁਹਾਡੀ ਪੰਚਾਇਤ ਮੈਂ, ਜਿਹੜਾ ਕੰਮ ਕਰਨ ਵਾਲੇ ਉਹ ਕਰਦੇ ਨੇ। ਕਾਲੇ ਤੇਲੇ ਝੋਨਾ ਖਾ ਲਿਆ ਤੁਹਾਡਾ, ਤੁਹਾਨੂੰ ਸੁਰਤ ਨਹੀਂ। ਇੱਥੇ ਬੰਨ੍ਹ ਕੇ ਪੱਗਾਂ ਬਹਿ ਜਾਂਦੇ ਹੋ ਤੁਸੀਂ ਸਿਰ ਫਸਾ ਕੇ।
ਹਾਂ ਚੱਲ।
ਨਹੀਂ।
ਹਾਂ, ਉਹ ਤੇ ਕਿਵੇਂ ਆ ਝੋਨਾ ਹੈ?
ਝੋਨਾ ਹੁਣ ਨਾ ਸਰਪੰਚ ਹੀ ਬਣ ਜਾਓ ਪਹਿਲਾਂ ਤੁਸੀਂ।
ਨਹੀਂ ਨਹੀਂ ਚਾਚਾ, ਤੂੰ ਉਹ ਤਾਂ ਛੱਡ ਤੂੰ।
ਤੁਸੀਂ ਛੱਡਿਆ ਕਰੋ ਗੱਲਾਂ, ਹੁਣ ਗਰਮ ਹੋਣੀ ਆ ਯਾਰ, ਤੁਸੀਂ ਊਂ ਛੱਡੀ ਜਾਂਦੇ ਹੋ ਯਾਰ ਤੁਸੀਂ। ਲੈ।
ਯਾਰ ਚਾਚਾ ਗੱਲ।
ਹੁਣ ਸੁਣਾਓ ਯਾਰ ਗੱਲ ਤੁਹਾਨੂੰ ਤੁਸੀਂ।
ਐ ਠੰਡਾ ਰਹਿ।
ਠੰਡਾ ਤਾਂ ਹੁਣ ਯਾਰ ਕੀ ਤੁਸੀਂ ਇਹ ਤੇ ਤੁਸੀਂ ਜਿਹੜਾ ਕੰਮ ਕਰਨ ਵਾਲੇ ਉਹ ਕਰਦੇ ਨਹੀਂ।
ਚੱਲ ਤੂੰ ਗੱਲ ਫਿਰ ਉਹਦੀ ਦੱਸ, ਕਾਲੇ ਤੇਲੇ ਦੀ ਕੀ ਕਹਿੰਦਾ ਸੀਗਾ?
ਤੁਹਾਨੂੰ ਪਤਾ ਹੋਣਾ ਚਾਹੀਦਾ ਕਾਲੇ ਤੇਲੇ ਦਾ। ਹੈ ਗੌਰ ਕੋਈ?
ਗੇੜਾ ਹੀ ਨਹੀਂ
ਊਂ ਹੀ ਇੱਥੇ ਫੀਲਿੰਗਾਂ ਚੱਕੀ ਜਾਂਦੇ ਆ ਬੈਠੇ, ਕਦੇ ਸਰਪੰਚ ਬਣ ਗਏ ਕਦੇ।
ਹੁਣ ਸਰਪੰਚੀ ਕੰਨੀ ਇੱਧਰ ਹੁਣ ਕਿੱਥੇ ਤੇਲੇ ਕੰਨੀ ਗੇੜਾ ਯਾਰ, ਐਵੇਂ ਤੈਨੂੰ।
ਉਹ ਤੁਹਾਡਾ ਸਰਪੰਚ ਸਰਪੰਚੀਆਂ ਵਿੱਚ ਹੀ ਰੁਲ ਜਾਣੀਆਂ ਨੇ ਸਾਰੀਆਂ। ਕਿਹੜੀ ਕਰੀ ਆ?
ਕਹਿੰਦੇ ਸੀਗੇ ਉਹ ਤਾਂ ਲਾਂਘੇ ਕਹਿੰਦੇ ਸੀਗੇ, ਗੱਲਾਂ ਸੁਣੀਆਂ, ਕਹਿੰਦੇ ਖਮੀ ਉਹ ਪੀਲੀ ਡੋਡੀ ਹਲਦੀ ਰੋਗ ਜਿਹਾ ਪੈ
ਆਹੋ ਲਹੂ ਕਹਿੰਦੇ ਹੋਣਗੇ, ਤੁਹਾਨੂੰ ਤਾਂ ਆਪ ਦਾ ਪਤਾ ਹੀ ਨਹੀਂ।
ਨਹੀਂ ਚਾਚਾ, ਤੂੰ ਹੁਣ
ਤੁਸੀਂ ਤਾਂ ਸਰਪੰਚੀ, ਤੁਸੀਂ ਤਾਂ ਹੁਣ ਲੈ ਲਓ, ਤੁਸੀਂ ਤਾਂ ਐਮਐਲਏ ਨਾ ਬਣਾ ਜੀ, ਤੁਹਾਨੂੰ ਮੈਂ ਤਾਂ ਕਹਿੰਦਾ। ਆਹ ਸੀਟਾਂ ਖਾਲੀ ਹੋਈਆਂ ਨੇ ਗਿੱਦੜਬਾਹੇ ਵਾਲੀ।
ਲੱਗਦਾਗਾ ਮੈਨੂੰ।
ਉਹ ਮੈਂ ਤੁਹਾਨੂੰ ਹੋਰ ਕਹਿਣਾ, ਕੀ ਕਰਨੇ ਨੇ?
ਅੱਜ ਕੈਨੀ ਸੋਟੀ ਚੱਕੀ ਹੋਈ ਆ ਚਾਚੇ ਦੀ।
ਨਹੀਂ ਨਹੀਂ, ਮੈਂ ਹੋਰ ਕਹਿਣਾ ਤੁਹਾਨੂੰ, ਉਹ ਗਿੱਦੜਬਾਹੇ ਵਾਲੀ ਸੀਟ ਵਿਹਲੀ ਪਈ ਆ, ਡਿੰਪੀ ਢਿੱਲੋਂ ਨੂੰ ਪਿੱਛੇ ਕਰਨਾ, ਤੁਹਾਨੂੰ ਬਣਾ ਦੇਣਾ ਦੋਨਾਂ ਚੋਂ ਇੱਕ ਨੂੰ।
ਉਹ ਨਹੀਂ।
ਇੱਕ ਬਰਨਾਲੇ ਵਾਲਾ ਖੜਾ ਦਿੰਦੇ ਆ, ਅਮੀਤ ਹੇਅਰ ਨੇ ਛੱਡੀ ਹੋਈ ਆ।
ਚਾਚਾ ਤੂੰ ਚਾਚਾ ਠੰਡਾ ਰਹਿ।
ਸਰਪੰਚੀ ਕਾਹਨੂੰ ਤੁਸੀਂ ਉਹ ਕਰਦੇ? ਉਹ ਜਿਹੜਾ ਤੁਹਾਡੇ ਕੰਮ ਕਰਨ ਵਾਲਾ ਉਹ ਕਰਦੇ ਨਹੀਂ, ਸਰਪੰਚੀਆਂ ਭਾਲਦੇ ਆ ਯਾਰ।
ਉਹ ਤਾਂ ਹੱਸਦੇ ਸੀ ਚਾਚਾ, ਹੱਸਦੇ ਸੀ।
ਤੂੰ ਤਾਂ ਸਹੀ ਸੀ।
ਤੂੰ ਤਾਂ ਯਾਰ ਚਾਚਾ ਉਹੀ ਕਰਦੇ ਸੀਗੇ ਯਾਰ।
ਜਿਹੜੀ ਗੌਰ ਕਰਨ ਵਾਲੀ ਆ ਉਹ ਕਰ ਲਓ।
ਹੈਂ? ਹੋਰ ਯਾਰ ਤੂੰ ਤਾਂ ਚਾਚਾ।
ਹੈ ਚਾਚਾ ਗੱਲ ਦਾ ਨਹੀਂ ਚਾਚਾ, ਫਿਰ ਤੇਲੇ ਨੂੰ ਕੀ ਕਹਿੰਦਾ ਯਾਰ ਤੇਲੇ ਦਾ? ਨਾਲੇ ਕਹਿੰਦੇ ਯਾਰ ਇੱਕ ਹੀ ਚਾਚਾ ਹੈ ਨਾ ਸੱਬੀ ਨੂੰ ਬਾਹਲੀ ਡੋਡੀ ਜੀ
ਪਈ ਹੋਈ ਆ, ਹਾਂ, ਡੋਡੀ ਪਈ ਹੋਈ ਆ।
ਦੇਖੀ ਹਨੇਰੀ ਆ ਗਈ, ਕਹਿੰਦੇ ਹਲਦੀ ਰੋਗ ਦੀ ਤਾਂ।
ਹਾਂ, ਬਾਹਲਾ ਹੋਇਆ ਹੋਇਆ, ਗੌਰ ਕਰੋ ਉਹ ਚੀਜ਼।
ਖਰੀਦ ਤਾਂ 1 ਤਰੀਕ ਤੋਂ ਸ਼ੁਰੂ ਹੋਣੀ ਆ, ਇੱਧਰ ਪਤਾ ਨਹੀਂ ਕਿਹੜੇ ਕਹਿੰਦੇ ਵੀ 1600 ਨਹੀਂ ਲੱਗੀ ਆ ਸੱਬੀ।
ਉਹ ਘਟ ਗਿਆ ਰੇਟ, ਰੌਲਾ ਪਾਉਂਦੇ ਆ ਸੈਲਰਾਂ ਵਾਲੇ, ਥੋੜੇ ਜਿਹੇ ਕਰਦੇ ਆ।
ਹਾਂ।
ਊਂ ਜਾਣ ਦੀ।
ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਸੀ ਵੀ ਆਪਾਂ ਉਹ ਕਰ ਦਾਂਗੇ।
ਉਹ ਭਗਵੰਤ ਮਾਨ ਤਾਂ ਆਪ ਯਾਰ 5 ਦਿਨ ਹੋ ਗਏ ਦਾ ਉੱਥੇ ਹਸਪਤਾਲ 'ਚ ਪਿਆ ਯਾਰ, ਉਹ ਕੀ ਕਰੂ ਹੁਣ?
ਉਹ ਤਾਂ ਡਾਊਨ ਚੱਲਦਾ।
ਉਹ ਤਾਂ ਆਪਦੇ ਕਾਲਾ ਤੇਲਾ ਪੈ ਗਿਆ ਯਾਰ।
ਅੱਛਾ।
ਉਹ ਕਾਲਾ ਤੀਲਾ ਹੀ ਪੈ ਗਿਆ ਤੇਰਾ ਹੁਣ ਬਸ, ਉਹਦਾ ਮੁਸ਼ਕਲ, ਉਹ ਤਾਂ ਹੁਣ ਖਬਰਾਂ ਕਿੱਦਣ ਆਊਗਾ ਜਾਨੂ ਉੱਥੇ।
ਇੱਕ ਗੱਲ ਤਾਂ ਹੈਗੀ ਆ ਚਾਚਾ, ਵੀ ਹੁਣ ਪੈਸਿਆਂ ਪੂਸਿਆਂ ਦਾ ਤੂੰ ਦੱਸ ਫਿਰ ਵੀ ਕਿਵੇਂ, ਤੂੰ ਵੱਧ ਆੜਤੀਆਂ ਉੜਤੀਆਂ ਕੋਲੇ ਫਿਰਦਾ ਤੁਰਦਾ ਰਹਿਣਾ, ਵੀ ਕੀ ਬਣੂਗਾ?
ਹੁਣ ਮੇਰਾ ਵੀ ਗੁੱਸਾ ਕਰਦਾ ਠੰਡਾ।
ਚੱਲ ਤੂੰ ਚਾਚਾ ਹੁਣ ਠੰਡਾ ਰਹਿ।
ਖਾਤੇ ਨਾ, ਮੈਂ ਠੰਡੇ ਵਾਲੀ ਗੱਲ ਸੁਣਾਉਣਾ, ਕੰਮ ਦੀ ਗੱਲ ਕਰਿਆ ਕਰੋ।
ਹਾਂ, ਨਹੀਂ ਨਹੀਂ, ਕੋਈ ਨਾ ਚਾਚਾ, ਉਹ ਤਾਂ ਹੱਸਦੇ ਸੀ ਚਾਚਾ ਤੇਰੇ ਨਾਲ, ਟਿੱਚਰਾਂ ਕਰਦੇ ਸੀ।
ਨਹੀਂ ਨਹੀਂ, ਸਰਪੰਚਾਂ ਸਰਪੰਚਾਂ ਚ ਕੁਛ ਨਹੀਂ ਰੱਖਿਆ, ਜਿਹੜੇ ਨੇ ਬਣਨਾ ਉਹਨਾਂ ਨੇ ਬਣ ਹੀ ਜਾਣਾ।
ਤੇ ਉਹ ਆ ਯਾਰ, ਊਂ ਤਾਂ ਚਾਚਾ ਮਾੜਾ ਨਹੀਂ ਸੀਗਾ ਜੇ ਇਹਨੂੰ ਵੀ।
ਉਹ ਨਹੀਂ ਨਹੀਂ, ਇਹ ਗੱਲਾਂ 'ਚ ਕੁਛ ਨਹੀਂ ਪੁੱਤ ਰੱਖਿਆ। ਉਹ ਲੈ ਸੇਵਕ ਵੀ ਆ ਗਿਆ, ਉਹ ਆਉਂਦਾ ਤੁਰਿਆ।
ਆ ਜਾਂਦੇ
ਚੱਲ
ਆ ਜਾਣ ਦੇ, ਤੁਹਾਨੂੰ ਇਕੱਠਿਆਂ ਨੂੰ ਗੱਲ ਸੁਣਾਉਣ ਵਾਲੇ, ਖਾਤਿਆਂ 'ਚ ਪੈਸੇ ਆਉਣ ਵਾਲੀ ਗੱਲ ਸੁਣ ਲੈ ਹੁਣ।
ਹਾਂ ਚਾਚਾ।
ਅੱਗੇ ਪਹਿਲਾਂ ਆੜਤੀਆਂ ਦੇ ਪੈਸੇ ਆਉਂਦੇ ਹੁੰਦੇ ਸੀਗੇ ਖਾਤਿਆਂ 'ਚ।
ਚੱਕ ਲਿਆਈ ਨਾਲ ਹੀ ਸੇਵਕਾ। ਆ ਜਾ।
ਆ ਜਾ ਓਏ, ਆ ਜਾ।
ਆ ਜਾ ਸੇਵਕ, ਆ ਜਾ। ਤੈਂ ਖੜਨਾ ਸਰਪੰਚੀ 'ਚ?
ਚਾਚਾ ਵੀ ਆ ਗਿਆ।
ਹੋਰ ਸੇਵਕਾ ਕਿਵੇਂ ਆ? ਠੀਕ ਆ ਪੁੱਤ?
ਉਹ ਚਾਚਾ ਤਾਂ ਗੁੱਸਾ ਹੀ ਕਰ ਗਿਆ ਸੀਗਾ।
ਇਹ ਤੈਂ ਵੀ ਸਰਪੰਚ ਬਣਨਾ?
ਹੈਂ?
ਤੈਂ ਵੀ ਸਰਪੰਚ ਬਣਨਾ?
ਚਾਚੇ ਨੇ ਸਰਪੰਚ।
ਨਾ ਨਾ, ਤੈਨੂੰ ਬਣਾ ਦਿੰਦੇ ਆ, ਇਹ ਤਾਂ ਬਣਾ ਹਟੇ ਪਹਿਲਾਂ।
ਉਹ ਨਹੀਂ,
ਇਹਨਾਂ ਸਰੂਪੇ ਪਾ ਤੇ ਦੋਨਾਂ ਦੇ।
ਨਹੀਂ।
ਆ ਦੇਖ ਲੈ।
ਨਹੀਂ ਨਹੀਂ, ਕਾਹਨੂੰ ਓਏ, ਉਹ ਹੱਸਦੇ ਸੀ, ਟਿੱਚਰਾਂ ਕਰਦੇ ਸੀਗੇ।
ਉਹ ਤਾਂ ਸਾਡੀ ਗੱਲ ਹੋਰ।
ਬਸ ਹੁਣ ਮੈਂ ਮਸਾਂ ਸੇਵਕਾ ਠੰਡਾ ਹੋਇਆ, ਹੁਣ ਇਹ ਝੋਨੇ, ਹੁਣ ਇਹ ਕੰਮ ਦੀਆਂ ਗੱਲਾਂ ਤੇ ਆਏ ਨੇ ਮਾੜੇ।
ਹਾਂ, ਤੂੰ ਹੋਰ ਨਾ ਪੰਗਾ ਸੀ।
ਹੁਣ ਦੇਖ, ਹੁਣ ਮੈਂ ਠੰਡਾ, ਹੁਣ ਤੁਹਾਨੂੰ ਗੱਲ ਸੁਣਾ ਦਿੰਦਾ ਮੈਂ, ਪੈਸਿਆਂ ਦੀ ਗੱਲ ਸੁਣ ਲਾ।
ਭਕਿਆ ਫਿਰਦਾ।
ਹੁਣ ਖਾਤਿਆਂ 'ਚ ਆਪਣੇ ਪੈਸੇ ਆਉਣ ਲੱਗ ਗਏ ਝੋਨੇ ਦੇ।
ਕਿਵੇਂ ਚਾਚਾ?
ਸਿੱਧੇ।
ਫਿਰ ਹੁਣ
ਜ਼ਿਮੀਂਦਾਰ ਦੇ ਕਿਸਾਨ ਆਉਂਦੇ ਆ ਨਾ, ਹੁਣ ਤੁਸੀਂ ਦੇਖਿਆ ਹੋਊ।
ਆੜਤੀਏ ਦੇ ਫਿਰ ਜਿਹੜੇ ਦੇਣੇ ਆ ਚਾਚਾ ਪੈਸੇ?
ਉਹ ਆੜਤੀਆ ਤੁਹਾਨੂੰ ਬਾਅਦ 'ਚ ਸੱਦੂਗਾ।
ਨਾ ਜੇ ਮੁੱਕਰ ਗਿਆ ਯਾਰ ਬੰਦੇ ਫੇਰ?
ਕਿਵੇਂ ਮੁੱਕਰ ਜਾਊ ਬਸ, ਉਹ ਤਾਂ ਹੁਣ ਆਪਣੇ ਉਹ ਆ। ਉਹ ਤਾਂ ਆ ਜਾ ਸੇਵਕਾ, ਆ ਜਾ, ਉਰੇ ਜਿਹੇ ਨੂੰ ਹੋ ਜਾ।
ਕੋਈ ਨਾ, ਸੈੱਟ ਜਿਹਾ ਹੋ ਜਾ ਤੂੰ ਵੀ, ਬਹਿ ਜਾ ਵਿੱਚ।
ਆੜਤੀਏ ਦੀ ਗੱਲ ਸੁਣ ਲੈ ਹੁਣ ਤੂੰ। ਜਦੋਂ ਪਹਿਲਾਂ ਆੜਤੀਆਂ ਦੇ ਖਾਤਿਆਂ 'ਚ ਪੈਸੇ ਆਉਂਦੇ ਹੁੰਦੇ ਸੀਗੇ ਨਾ, ਫਿਰ ਅਸੀਂ ਇਹ ਝੋਨਾ ਵੇਚਿਆ।
ਅੱਛਾ।
ਇਹ ਗੱਲ ਊਂ ਹੀ ਨਾ ਹਾਸੇ 'ਚ ਲੈ ਜਿਓ, ਗੌਰ ਕਰ ਲਿਆ।
ਤੇਰੀ ਗੱਲ ਦੀ ਤਾਂ ਅਸੀਂ ਯਾਰ ਕੱਲੀ ਕੱਲੀ ਦੀ ਗੌਰ ਕਰਦੇ ਆ ਚਾਚਾ। ਤੂੰ ਕਰੇ ਨਾ ਕਰੇ, ਸਾਡੇ
ਮੁੜ ਕੇ ਹੁਣ ਤੁਹਾਨੂੰ ਮੈਂ ਥੋੜਾ ਗਰਮ ਬੋਲ ਪਿਆ, ਹੁਣ ਤੁਹਾਨੂੰ ਹਸਾਉਣਾ ਵੀ ਜ਼ਰੂਰੀ ਆ।
ਹਾਂ ਹਾਂ।
ਠੀਕ ਆ, ਫੇਰ ਵੀ ਤੁਸੀਂ ਪਹਿਲਾਂ ਮੈਨੂੰ ਐਂ ਦੱਸੋ ਯਾਰ, ਤੁਹਾਨੂੰ ਮੈਂ ਸਪਾਂਸਰ ਕੌਣ ਕਰਦਾ ਸਰਪੰਚੀ? ਕਿਸੇ ਨੇ ਤਾਂ ਚੋਕ ਲਾਈ ਹੋਊ ਤੁਹਾਨੂੰ, ਪੈਸਾ ਪੂਸਾ ਕਿਸੇ ਪਾਸੇ ਤਾਂ ਆਇਆ ਹੋਊ।
ਚਾਚਾ ਹੁਣ ਤੂੰ ਫੇਰ ਤੂੰ ਘੂਰੇਗਾ ਯਾਰ, ਗੱਲ ਤਾਂ
ਮੈਂ ਦੱਸੋ ਮੈਨੂੰ ਪਹਿਲਾਂ, ਫੇਰ ਗੱਲ ਸੁਣਾਊ ਹਾਸੇ ਵਾਲੀ।
ਯਾਰ ਹੁਣ ਤੈਨੂੰ ਕੀ ਦੱਸੀਏ ਯਾਰ।
ਦੱਸ ਦੇ ਹੁਣ, ਬੰਦਾ ਦੱਸ ਦਿਓ ਵਿਚਲਾ ਬੰਦਾ ਤਾਂ ਕੋਈ ਹੈਗਾ ਤੁਹਾਡੇ ਨਾਲ।
ਦੱਸ ਦੇ ਯਾਰ, ਕੁਛ ਨਹੀਂ ਹੁੰਦਾ, ਦੱਸ ਦੇ ਫਿਰ ਦੇਖੀ ਜਾਊ।
ਕਿਹਨੇ ਕਿਹਾ ਤੁਹਾਨੂੰ?
ਸਾਨੂੰ ਤਾਂ ਅਸਲੀ ਤੈਨੂੰ ਗੱਲ ਦੱਸਾਂ।
ਹਾਂ।
ਗੁਰਵੀਰ ਬਾਹਲਾ
ਲੈ ਮੈਨੂੰ ਸ਼ੱਕ ਸੀ ਪਹਿਲਾਂ ਹੀ, ਉਹ ਬੈਠਾ ਉੱਥੇ ਪੰਗੇ ਲੈਂਦਾ। ਉਹ ਪਹਿਲਾਂ ਉਹ ਵੀ ਸਰਪੰਚੀ ਨੂੰ ਪਰ ਮਾਰਦਾ ਸੀ, ਉਹ ਵੀ ਤਾਂ ਹੀ ਬਾਹਰ ਭੇਜਿਆ।
ਖੜੋ ਸਹੀ, ਕਹਿੰਦਾ
ਉਹਨੂੰ ਫੋਨ ਲਾ, ਫੋਨ ਲਾ ਉਹਨੂੰ।
ਉਹ ਨਹੀਂ, ਨਹੀਂ, ਨਹੀਂ।
ਲਾ ਤੂੰ ਫੋਨ, ਹੋਣੀ ਸਰਪੰਚੀ ਆ। ਮੈਂ ਲਾ, ਤੂੰ ਲਾ।
ਨਹੀਂ।
ਉਹ ਉੱਠ ਖੜਿਆ ਹੋਊ, ਲਾ ਫੋਨ।
ਗੱਲ ਯਾਰ ਤੂੰ ਹੁਣ ਆਏ ਫਿਰ ਚਾਚਾ ਤੂੰ ਆਏ।
ਦੱਸਦਾ ਨਾ ਹੁਣ, ਕੋਈ ਨਾ
ਮੈਂ ਦਵਾਉਣਾ ਉਹਨੂੰ, ਦਵਾ ਸਰਪੰਚੀ ਮੈਂ।
ਤੂੰ ਗੱਲ ਤਾਂ ਸੁਣ। ਫੇਰ ਤੁਸੀਂ ਉਹਨੇ ਕਹਿਣਾ ਯਾਰ ਅੱਗੇ ਮੈਨੂੰ ਨਹੀਂ ਚਾਚੇ ਹੁਣੀਆਂ ਨੇ ਖੜਨ ਦਿੱਤਾ, ਹੁਣ ਫੇਰ ਉਹੀ ਗੱਲ ਕਰਦਾ।
ਚੱਲ ਹੁਣ ਹੁਣ ਤੁਸੀਂ
ਤੂੰ ਤਾਂ ਠੰਡਾ ਰਹਿ, ਕੋਈ ਨਾ। ਉਹਦੀ ਤਮੰਨਾ ਹੀ ਅਸੀਂ ਤਾਂ ਪੂਰੀ ਕਰਨ ਲੱਗੇ।
ਇਹੋ ਜਿਹੀ ਤਮੰਨਾ ਪੂਰੀ ਹੋਊ ਤੁਹਾਡੀ, ਕਿਸੇ ਨੇ ਫੱਟੀ ਪੋਚ ਦੇਣੀ ਆ ਬਸ। ਪਹਿਲਾਂ ਚੋਣ ਨਿਸ਼ਾਨ ਤੁਸੀਂ ਪੁੱਠਾ ਲੈ ਲਿਆ। ਕੋਈ ਨਾ, ਮੌਕਾ ਆਊਗਾ, ਤੁਹਾਡੇ ਬਥੇਰੇ ਮੌਕੇ ਆਉਣਗੇ। ਨਹੀਂ ਸੇਵਕ, ਆਹ ਤੁਹਾਡੇ ਪੜ੍ਹਿਆ ਲਿਖਿਆ ਮੁੰਡਾ ਤੁਹਾਨੂੰ ਦੱਸਦਾ ਨਹੀਂ ਕੁਛ।
ਓਏ ਇਹ ਤਾਂ ਹੈਗਾ ਇਹਨੂੰ
ਤੁਸੀਂ ਤਾਂ ਹੁਣ ਇਹ ਹਿੰਡ ਫੜਦਾ ਵੀ। ਸੇਵਕਾ, ਕੀ ਗੱਲ ਆ ਇਹ?
ਨਹੀਂ, ਆਪਾਂ ਕਰਨੇ ਨੂੰ ਖੜਾਉਣਾ ਸੀ ਸਰਪੰਚ।
ਉਹ ਜਾਣ ਦਿਆ ਕਰੋ, ਤੂੰ ਜਾਣ ਦਿਆ ਕਰ ਸੇਵਕਾ, ਮੈਂ ਤੈਨੂੰ ਵਧੀਆ ਮੰਨਦਾ ਸੀ, ਪਤੰਦਰਾ ਤੂੰ ਤਾਂ ਉਹ।
ਨਹੀਂ, ਹਰ ਤੀਜਾ ਬੰਦਾ ਚਾਚਾ।
ਯਾਰ, ਚਾਚੇ ਤੋਂ ਸੁਣ ਲੈ।
ਚੱਲ ਚਾਚੇ ਦੀ ਤੂੰ ਗੱਲ।
ਮੈਨੂੰ ਰੱਖੋ ਚਾਚੇ
ਲੈ ਹੁਣ ਸੁਣ ਲੈ।
ਵਧੀਆ।
ਹੁਣ ਖਾਤਿਆਂ 'ਚ ਪੈਸੇ ਅੱਗੇ ਨਾ ਆੜ੍ਹਤੀਆਂ ਦੇ ਆਉਂਦੇ ਹੁੰਦੇ ਸੀਗੇ ਪਹਿਲਾਂ। ਜਿੰਨਾ ਜੱਟ ਜ਼ਿਮੀਂਦਾਰ ਦਾ ਲੈਣ ਦੇਣ ਹੁੰਦਾ ਸੀਗਾ, ਉਹ ਆੜ੍ਹਤੀਏ ਦੇ ਨਾਲ ਹੁੰਦਾ ਸੀ। ਆੜ੍ਹਤੀਆ ਨੂੰ ਗੌਰਮੈਂਟ ਪੈਸੇ ਪਾਉਂਦੀ ਸੀ ਪਹਿਲਾਂ।
ਅੱਛਾ।
ਠੀਕ ਆ।
ਠੀਕ ਆ।
ਜਿਹੜੀਆਂ ਆਪਣੀਆਂ ਹੁੰਦੀਆਂ ਸੀ ਆਹ, ਉਦੂੰ ਬਾਅਦ ਜੱਟ ਜਾ ਕੇ ਹਿਸਾਬ ਕਰਦਾ ਹੁੰਦਾ ਸੀ।
ਹਾਂ।
ਫੇਰ ਜਿਹੜੇ ਆੜ੍ਹਤੀਏ ਨੇ ਕੱਟ ਕਟਾਈਆ, ਜਿਵੇਂ ਵੀ ਜ਼ਿਮੀਂਦਾਰ ਦੀ ਰਾਏ ਦੇ ਨਾਲ ਪੈਸੇ ਕੱਟਣੇ ਹੁੰਦੇ ਸੀਗੇ, ਫੇਰ ਉਹ ਜਾ ਕੇ ਹਿਸਾਬ ਹੁੰਦਾ ਸੀ, ਐਂਡ ਤੇ ਦਿੰਦੇ ਸੀ ਪੈਸੇ। ਕੇਰਾਂ ਹੀ ਤੁਸੀਂ ਗੌਰ ਕਰ ਲਿਆ ਕਰੋ, ਖਾਤਿਆਂ 'ਚ ਪੈਸੇ ਪੂਸੇ ਆਉਂਦੇ ਆ ਕਿ ਨਹੀਂ ਤੁਹਾਡੇ? ਊਈਂ ਇੱਥੇ ਸਰਪੰਚੀਆਂ ਕਰੀ ਜਾਂਦੇ ਪਤੰਦਰੋ, ਜਿਹੜਾ ਤੁਹਾਡੀਆਂ 6 ਮਹੀਨਿਆਂ ਦੀ ਮਿਹਨਤ ਆ।
ਤੇ ਆਉਂਦਾ ਚਾਚਾ।
ਹਾਂ, ਉਹ ਮੈਸੇਜ ਮੂਸੇਜਾਂ ਮਗਰ ਨਹੀਂ, ਸਾਡਾ ਮੈਸੇਜ ਹੀ ਨਹੀਂ ਆਇਆ ਸੀਗਾ। ਮੈਸੇਜ ਨਹੀਂ ਪੰਗਾ ਪਾਤਾ ਸੀ। ਸਾਡੇ ਕੀ ਹੋਇਆ ਇੱਥੇ ਨਾ, ਕੇਰਾਂ ਅਸੀਂ ਝੋਨਾ ਵੱਢਿਆ, ਆੜ੍ਹਤੀਏ ਨੇ ਸਾਨੂੰ ਚੈੱਕ ਕੱਟ ਕੇ ਦਿੱਤਾ ਝੋਨੇ ਦਾ। ਇਹ ਗੱਲ ਹੋਊ ਘੱਟੋ ਘੱਟ 5-6 ਸਾਲ ਦੀ ਗੱਲ ਆ ਇਹ।
ਪੁਰਾਣੀ ਆ।
ਪੁਰਾਣੀ ਗੱਲ ਆ।
ਲਾਕਡਾਊਨ ਵੇਲੇ ਦੀ।
ਹਾਂ, ਲਾਕਡਾਊਨ ਤੋਂ ਪਹਿਲਾਂ ਦੀ ਵੀ ਆ।
ਇੱਕ ਸਾਲ ਪਹਿਲਾਂ।
ਉਹ ਆੜ੍ਹਤੀਏ ਦੇ ਭਾਈ ਅਸੀਂ ਜਦੋਂ ਸਾਂ ਗਏ, ਉਹਨਾਂ ਸਾਨੂੰ ਚੈੱਕ ਕੱਟ ਕੇ ਦਿੱਤਾ ਪੈਸਿਆਂ ਦਾ।
ਅੱਛਾ।
ਆਹ ਮੁੰਡਾ ਕੌਣ ਬੈਠਾ ਮਗਰ? ਗੱਲ ਸੁਣਦਾ ਮੁੰਡਿਆ ਮੇਰੀ ਤੂੰ?
ਇਹ ਤਾਂ ਉਹਨਾਂ ਦਾ
ਸਿੱਧਾ ਹੋ ਕੇ ਬਹਿ ਜਾ, ਗੱਲ ਸੁਣਨ ਵਾਲੀ ਆ, ਤੇਰੇ ਵੀ ਕੰਮ ਆਊਗੀ। ਤੇ ਹਾਂ, ਉਹ ਭਾਈ ਕੀ ਹੋਇਆ, ਚੈੱਕ ਸਾਨੂੰ ਉਹਨੇ ਭਾਈ ਚੈੱਕ ਕੱਟਦਾ ਸੀ, ਜਾਏ ਆੜ੍ਹਤ ਤੇ ਰਾਏਕੋਟ।
ਚਾਚਾ ਹਜੇ ਬੱਚਾ।
ਅਸੀਂ ਕਿਹਾ ਜੀ ਸਾਡੇ ਝੋਨੇ ਦੇ ਪੈਸੇ ਦੱਸੋ ਵੀ ਕੀ ਬਣਿਆ, ਸਾਡਾ ਹਿਸਾਬ ਕਿਤਾਬ ਕਰੋ, ਵਿਹਲੇ ਬੁੱਲੇ ਹੋ ਕੇ ਕੰਮਾਂ ਤੋਂ।
ਆ ਬਾਅਦ ਚ ਹੀ।
ਹਾਂ।
ਰੁਪਈਏ ਤਾਂ ਲੈਣ ਜਾਣਾ ਸੀ।
ਹਾਂ, ਚਲੇ ਗਏ। ਉਹਨੇ ਸਾਨੂੰ ਭਾਈ ਚੈੱਕ ਕੱਟ ਕੇ ਸਾਡੇ ਝੋਨੇ ਦਾ ਦੇਤਾ।
ਅੱਛਾ।
ਕਹਿੰਦਾ ਆਹ ਚੱਕੋ ਭਾਈ ਤੁਸੀਂ ਚੈੱਕ, ਜਾ ਕੇ ਤੁਸੀਂ ਆਪਦੇ ਬੈਂਕ ਖਾਤੇ 'ਚ ਲਾ ਦਿਓ, ਤੁਹਾਡੇ ਬੈਂਕ ਖਾਤੇ 'ਚ ਪੈਸੇ ਆ ਜਾਣਗੇ।
ਅੱਛਾ, ਆਪੇ ਹੀ ਆ ਜਾਣਗੇ।
ਆਪੇ ਆ ਜਾਣਗੇ, ਤੁਹਾਨੂੰ ਚੈੱਕ ਕਰਨ ਦੀ ਲੋੜ ਨਹੀਂ।
ਠੀਕ ਹੈ।
ਅਸੀਂ ਉੱਥੋਂ ਚੈੱਕ ਫੜਿਆ, ਰਾਏਕੋਟ ਬੈਂਕ, ਸਰਕਾਰੀ ਬੈਂਕ, ਗੱਲ ਨਾਂ ਕਾਹਨੂੰ ਲੈਣਾ ਹੁਣ, ਹੈਂ।
ਚਲੋ।
ਉੱਥੇ ਲਾਤਾ।
ਠੀਕ ਆ।
ਉੱਥੇ ਚੈੱਕ ਲਾਤਾ। ਚਲੋ ਮੈਂ ਆਪਣੇ ਲਾਣੇਦਾਰ ਨੂੰ ਕਿਹਾ, ਮੈਂ ਕਿਹਾ ਵੀ, ਉਹ ਕਹਿੰਦਾ ਵੀ ਤੂੰ ਗੌਰ ਕਰ ਲਾ, ਫਿਰ ਫੋਰਮੈਨੀ ਜਿਹੀ ਨਾ ਕਰੀ ਜਾ, ਮੁੜ ਕੇ ਕਿਤੇ ਹੋਰ ਹੀ ਨਾ ਚਲੇ ਜਾਣ। ਤੁਹਾਨੂੰ ਪਤਾ ਵੀ ਹੁੰਦਾ ਬਜ਼ੁਰਗਾਂ ਨੂੰ, ਬੁੜ੍ਹਿਆਂ ਨੂੰ, ਹਨਾ, ਵੀ ਕਿਤੇ ਹੋਰ ਹੀ ਨਾ ਹਾਂ, ਮੈਂ ਕਿਹਾ ਆਪਾਂ ਯਾਰ ਪੜ੍ਹੇ ਲਿਖੇ ਬੰਦੇ ਆ, ਆਪਾਂ ਕਿਤੇ ਘੱਟ ਆਂ ਕਿਸੇ ਨੂੰ?
ਤੂੰ ਸਾਡੇ ਤੇ ਰਹਿ ਗਿਆ ਵੀ ਮੈਸੇਜ ਆਊ। ਹਾਂ।
ਹਾਂ, ਫੋਰਮੈਨੀ ਆਪਾਂ ਕਰ ਦਿੰਦੇ ਹੁੰਦੇ ਸੀ। ਤੁਸੀਂ ਹੁਣ ਕਰੀ, ਸਾਡੇ ਤੇ ਕਰੀ ਜਾਂਦੇ ਹੋ।
ਆਹੋ, ਜਿਵੇਂ ਹੁਣ ਅਸੀਂ
ਹਾਂ, ਵੀ ਅਸੀਂ ਬਾਹਲੇ ਸਿਆਣੇ ਆ, ਹੁਣ ਜਿਵੇਂ ਸਰਪੰਚ ਤੁਸੀਂ ਬਣੀ ਜਾਂਦੇ ਹੋ ਪਿੰਡ ਦੇ।
ਨਾ ਚੱਲ ਉਹ ਤਾਂ ਹੱਸਦੇ।
ਹਾਂ।
ਆ ਤੇਰੇ ਨਾਲ ਹੱਸਦੇ ਸੀ।
ਉਹ ਭਾਈ ਅਸੀਂ ਕੀ ਕਰਿਆ, ਲਾਤਾ ਚੈੱਕ।
ਅੱਛਾ।
ਹੁਣ ਚੈੱਕ ਤੀਜੇ ਕੁ ਦਿਨ ਪੈਸੇ ਆ ਜਾਂਦੇ ਆ।
ਹਾਂ, ਊਂ ਆ ਹੀ ਜਾਂਦੇ ਆ।
ਉਹ 4-5 ਦਿਨ ਲੰਘ ਗਏ, ਲਾਣੇਦਾਰ ਕਹਿੰਦਾ ਯਾਰ ਪੈਸੇ ਮੈਸੇਜ ਨਹੀਂ ਆਇਆ। ਜਿਵੇਂ ਹੁਣ ਤੂੰ ਕਹਿੰਦਾ ਕੁਲਵਿੰਦਰ ਵੀ ਮੈਸੇਜ ਆ ਜਾਂਦਾ, ਕਹਿੰਦਾ ਮੈਸੇਜ ਨਹੀਂ ਆਇਆ। ਜਦੋਂ ਕਹਿੰਦਾ ਮੈਸੇਜ ਨਹੀਂ ਆਇਆ, ਮੈਂ ਕਿਹਾ ਚੱਲ ਆ ਜੂ। ਮੈਂ ਵੀ ਟਾਲੀ, ਮੈਂ ਕਿਹੜਾ ਰਾਏਕੋਟ ਯਾਰ ਪਹਿਲਾਂ ਜਾਣਾ ਪਊ, ਕਿਹੜਾ ਟਾਈਮ ਇੱਧਰ, ਹੁਣ ਤੈਨੂੰ ਪਤਾ ਕੰਮਾਂ ਕਾਰਾਂ ਚੋਂ ਨਿਕਲਿਆ ਨਹੀਂ ਜਾਂਦਾ।
ਆਹੋ, ਇਹ ਤਾਂ ਗੱਲ ਹੈ।
ਮੈਂ ਕਿਹਾ ਆਜੂ, ਅੱਜ ਆਜੂ, ਕੱਲ੍ਹ ਨੂੰ ਆਜੂ। ਉਹ ਕਰਦੇ ਕਰਾਉਂਦੇ ਭਾਈ ਲਾਣੇਦਾਰ ਸਾਡਾ ਗਰਮ ਹੋ ਗਿਆ, ਕਹਿੰਦਾ ਪੈਸੇ ਕਿਤੇ ਹੋਰ ਚਲੇ ਜਾਣੇ ਆ, ਤੁਸੀਂ ਨਹੀਂ ਕਰਦੇ ਗੌਰ, ਮਾੜੀ ਮੋਟੀ ਗੱਲ ਨਹੀਂ ਹੈਗੀ, ਗੌਰ ਕਰ ਲਾ। ਹਜੇ ਇੰਨੀ ਗੱਲ ਹੋਈ, ਮੈਂ ਕਿਹਾ ਚੱਲ ਕਰਦੇ ਆ ਗੌਰ। ਜਾਨੂੰ ਕਿਤੇ ਸਾਲਾ ਚੈੱਕ ਸਾਡੇ ਘਰੇ ਆ ਗਿਆ, ਫੇਲ ਹੋ ਕੇ।
ਮੁੜਿਆ ਆ, ਵਾਪਸ
ਮੁੜਿਆ ਆ, ਸਾਡੇ ਘਰੇ ਆ ਗਿਆ ਚੈੱਕ। ਹਾਂ, ਹਾਂ। ਤੇ ਉਹ ਚੈੱਕ ਜਦੋਂ ਭਾਈ ਘਰੇ ਆ ਗਿਆ, ਲਾਣੇਦਾਰ ਨੇ ਭਾਈ ਸੂਈ ਲਾਲ ਤੇ ਕਰ ਲਈ। ਜਿਵੇਂ ਹੁਣ ਪਿੰਡਾਂ ਦਾ ਮਾਹੌਲ ਹੋਇਆ ਹੋਇਆ ਸਿਆਸੀ ਗਰਮ, ਉਦੋਂ ਸਾਡੇ ਘਰ ਦੀ ਸੂਈ ਲਾਲ ਹੋ ਗਈ ਭਾਈ।
ਅੱਛਾ।
ਉਹ ਕਹਿੰਦਾ ਮੈਂ ਸਾਲਿਆਂ ਨੂੰ ਕਹੀ ਜਾਂਦਾ ਆ, ਕਿਤੇ ਪੈਸੇ ਕਹਿੰਦਾ ਹੋਰ ਤਾਂ ਨਹੀਂ ਪੈ ਗਿਆ, ਦੇ ਕਹਿੰਦਾ ਫੇਲ ਹੋ ਕੇ ਆ ਗਿਆ। ਉਹ ਪਤੰਦਰ ਡਾਕੀਏ ਵੀ ਉਹਨੂੰ ਫੜਾ ਗਿਆ।
ਲੈ ਭਾਈ।
ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ।
ਉਹੀ ਗੱਲ ਹੋ ਗਈ।
ਹਾਂ, ਉਹ ਜਦੋਂ ਭਾਈ ਚੈੱਕ ਫੜਾਇਆ ਉਹਨੇ ਭਾਈ, ਮੈਂ ਕਿਹਾ ਵੀ ਕੁਛ ਨਹੀਂ ਹੋਇਆ, ਚੈੱਕ ਫੇਲ ਹੋ ਗਿਆ। ਆ ਤੁਸੀਂ ਕੀ ਕਹਿੰਦੇ ਹੋ, ਚੈੱਕ ਕੀ ਹੋ ਗਿਆ? ਹਾਂ, ਉਹ ਮੈਂ ਚੱਲ ਸਾਨੂੰ ਹੁਣ ਫੇਲ ਫੇਲ ਕਹਿਣਾ ਹੁੰਦਾ ਸੀ, ਸਾਨੂੰ ਇੰਨੀ ਕੁ ਅੰਗਰੇਜ਼ੀ ਆਉਂਦੀ ਸੀ।
ਉਹ ਕਹਿੰਦਾ ਵੀ ਫੇਲ। ਅਸੀਂ ਚੱਕੀ ਭਾਈ ਗੱਡੀ, ਅਸੀਂ ਜਾ ਕੇ ਆੜ੍ਹਤੀਏ ਦੇ ਵੱਜੇ। ਆੜ੍ਹਤੀਆ ਭਾਈ ਬੈਠਾ, ਆੜ੍ਹਤੀਏ ਦਾ ਇੱਕ ਮੁਨੀਮ ਸੀਗਾ, ਉਹ ਹੱਕ ਪਾਉਂਦਾ ਸੀ ਪਤੰਦਰ।
ਅੱਛਾ।
ਹਾਂ, ਉਹਦਾ ਕੁੱਤਾ ਫਸ ਗਿਆ ਸੀ ਕਿਤੇ ਮਾੜਾ ਜਿਹਾ।
ਠੀਕ ਆ।
ਹਾਂ, ਉਹ ਭਾਈ ਜਦੋਂ ਆੜ੍ਹਤੀਏ ਦੇ ਬੈਠੇ ਬੈਠੇ ਜਦੋਂ ਭਾਈ ਜਾ ਕੇ ਅਸੀਂ, ਲਾਣੇਦਾਰ ਗਰਮ ਭਾਈ, ਹੁਣ ਮੈਂ ਤਾਂ ਚਲੋ ਸਤਿ ਸ੍ਰੀ ਅਕਾਲ ਬੁਲਾਉਣੀ ਸੀ ਜਾ ਕੇ ਭਾਈ, ਮਾਂ ਬੈਠਾ ਆੜ੍ਹਤੀਆ, ਨਾਲ ਹੀ ਉਹਦਾ ਬੈਠਾ ਮੁਨੀਮ। ਲਾਣੇਦਾਰ ਕਹਿੰਦਾ, ਯਾਰ ਆਹ ਚੱਕੋ ਯਾਰ, ਆਹ ਕੀ ਦਿੱਤਾ ਤੁਸੀਂ ਸਾਨੂੰ? ਤੁਸੀਂ ਯਾਰ ਸਾਨੂੰ ਆਹ ਕਿਹੜਾ ਚੈੱਕ ਦੇਤਾ? ਸਾਡਾ ਤਾਂ ਲੱਗਿਆ, ਸਾਡਾ ਪੈਸੇ। ਭਾਈ ਆੜ੍ਹਤੀਆ ਬੇਇੱਜ਼ਤੀ ਮੰਨ ਗਿਆ ਵੀ ਭੈਣ ਯਾਰ ਸਾਡਾ ਚੈੱਕ ਫੇਲ ਹੋ ਗਿਆ। ਕੋਈ ਚੱਕਰ ਮਾੜਾ ਮੋਟਾ ਸਾਈਨਾਂ ਸੂਨਾਂ ਦਾ ਕੋਈ ਪੈ ਗਿਆ ਉਹ ਮਾੜਾ ਮੋਟਾ।
ਅੱਖਰ ਦੀ ਗਲਤੀ।
ਅੱਖਰ ਦੀ ਗਲਤੀ ਪੈ ਗਈ। ਉਹ ਭਾਈ ਜਦੋਂ ਚੈੱਕ ਭਾਈ ਆੜ੍ਹਤੀਆ ਕਹਿੰਦਾ ਵੀ ਐਂ ਤਾਂ ਹੋ ਨਹੀਂ ਸਕਦਾ ਮੋਹਰ ਸਿੰਘ ਇਹ, ਵੀ ਸਾਡੇ ਤਾਂ ਖਾਤੇ ਦੇ ਵਿੱਚ ਕਰੋੜ ਰੁਪਈਆ ਪਿਆ। ਉਹ ਕਹਿੰਦਾ ਪਿਆ ਹੋਊ ਯਾਰ ਕਰੋੜ, ਕੋਈ ਸਾਨੂੰ ਕੋਈ ਦਵਾ ਸਾਨੂੰ ਤੁਹਾਡੇ ਕਰੋੜ ਦਾ। ਉਹ ਮੈਂ ਭਾਈ ਬੁੱਢ, ਮੈਂ ਕਿਹਾ ਵੀ ਹਾਂ, ਉਹ ਯਾਰ ਸਾਡੇ ਤਾਂ ਕਹਿੰਦਾ ਪੈਸੇ ਨਹੀਂ ਆਏ, ਅਸੀਂ ਤੇਰੇ ਕਰੋੜ ਤੋਂ ਕੀ ਲੈਣਾ, ਤੂੰ ਰੋਹਬ ਦੇਈ ਜਾਂਦਾ ਯਾਰ।
ਸਾਨੂੰ ਕੀ ਭਾਅ ਤੁਹਾਡੇ ਚਾਹੇ 10 ਕਰੋੜ।
ਉਹ ਭਾਈ ਮੈਂ ਟਿਕਾ, ਮੈਂ ਕਿਹਾ ਜੀ ਕੋਈ ਨਾ, ਕੋਈ ਨਾ। ਹਾਂ, ਉਹਨੇ ਭਾਈ ਆਪਦੇ ਸਾਡੇ ਨਾਲ ਉਹ ਤੋਰਤਾ, ਮੁਨੀਮ ਤੋਰਤਾ, ਜਿਹੜਾ ਹੱਕ ਪਾਉਂਦਾ ਸੀ।
ਲੱਖ ਦਾ ਹੀ ਭਾਅ।
ਅੱਛਾ।
ਹਾਂ ਭਾਈ, ਉਹ ਮੂਹਰੇ ਮੂਹਰੇ ਸਕੂਟਰੀ, ਅਸੀਂ ਮਗਰ ਮਗਰ ਗੱਡੀ। ਲਾਣੇਦਾਰ ਗਰਮ ਜਦ ਗੱਡੀ 'ਚ ਬੈਠਾ, ਕਹਿੰਦਾ ਮੇਰੇ ਤੋਂ ਕਾ ਬੋਲਿਆ ਜਾਊ ਇਹਨੂੰ। ਉਹ ਮੈਂ ਕਿਹਾ ਵੀ ਨਹੀਂ, ਆਪਾਂ ਬੋਲਣਾ ਤਾਂ ਕਾਹਨੂੰ, ਆਪਣਾ ਹੱਲ ਹੋ ਜਾਣਾ।
ਆ ਵੀ ਚੱਲ ਪਿਆ।
ਉਹ ਆੜ੍ਹਤੀਆ ਕਹਿੰਦਾ ਜੀ ਵੀ ਹੁਣੇ ਜਾ ਕੇ ਤੂੰ ਜਾ ਕੇ ਹੱਲ ਕਰਾ।
ਅੱਛਾ।
ਵੀ ਚੈੱਕ ਨਹੀਂ ਦੇਣਾ, ਚੈੱਕ ਫੜਾ ਉੱਥੇ ਦਿਖਾ, ਖਾਤੇ 'ਚ ਪੈਸੇ ਪਵਾ ਇਹਨਾਂ ਦੇ। ਹੁਣੇ ਪੈਸੇ ਪਵਾ ਕੇ ਨਾਲ ਦੀ ਨਾਲ ਮੌਕੇ ਤੇ ਪੈਸੇ ਪਵਾ ਦੇ।
ਟ੍ਰਾਂਸਫਰ ਹੀ ਕਰਾ ਦੇਣਾ।
ਉਹ ਭਾਈ ਜਦੋਂ ਬੈਂਕ ਮੂਹਰੇ ਖੜੇ, ਸਾਡਾ ਲਾਣੇਦਾਰ ਦੀਆਂ ਅੱਖਾਂ ਲਾਲ ਹੋਈਆਂ ਹੋਈਆਂ ਭਾਈ, ਗਰਮ ਹੋਇਆ ਹੈ। ਉਹ ਬੈਂਕ ਦੇ ਬਾਹਰ ਪਤੰਦਰ ਨੇ ਫੇਰ ਭਾਈ ਛੇੜ ਲਿਆ ਲਾਣੇਦਾਰ। ਉਹ ਭਾਈ ਖੜਨ ਸਾਰ ਹੀ ਕਹਿੰਦਾ ਜੀ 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 ਚੜੀ ਕੀ ਕੀ ਅੱਜ ਕਰੋੜ ਰੁਪਇਆ ਪਿਆ। ਉਹ ਲਾਣੇਦਾਰ ਕਹਿੰਦਾ, ਤੇਰੇ ਯਾਰ ਕਰੋੜ ਅਸੀਂ ਯਾਰ ਚੱਟਣਾ।
ਭਾਈ ਹੋ ਗਿਆ।
ਗਰਮ। ਹਾਂ, ਮੈਂ ਭਾਈ ਮੈਂ ਨਾ ਮੈਂ ਹੱਸਣ ਜੋਗਾ ਨਾ ਰੋਣ ਜੋਗਾ। ਉਹ ਮੈਂ ਕਿਹਾ ਜੀ ਕੋਈ ਗੱਲ ਨਹੀਂ, ਵੀ ਸ਼ਾਂਤੀ, ਕੋਈ ਨਾ ਕੋਈ ਨਾ ਜੀ, ਕਰਾਓ ਅੰਦਰ ਪੈਸੇ। ਹੁਣ ਜਦੋਂ ਬੈਂਕ ਜਾਂਦੇ ਆ, ਹੁਣ ਬੈਂਕ ਦੇ ਵਿੱਚ ਸਾਰਾ ਜਿੰਨਾ ਸਟਾਫ ਹੁੰਦਾ, ਇਹ ਸਾਰਾ ਪੰਜਾਬ ਤੋਂ ਬਾਹਰਲਾ ਹੁੰਦਾ। ਉਹ ਹਿੰਦੀ ਬੋਲਦੇ ਆ।
ਬੋਲਣ ਵਾਲੇ ਹੁੰਦੇ ਨੇ।
ਹਾਂ, ਹਿੰਦੀ ਬੋਲਦਾ ਭਾਈ। ਉਹ ਜਾ ਕੇ ਸਾਨੂੰ ਸਿੱਧਾ ਆਪਣੇ ਮੈਨੇਜਰ ਦੇ ਕਮਰੇ 'ਚ ਲੈ ਗਿਆ ਬੰਦੀ। ਮੈਨੇਜਰ ਦੇ ਕਮਰੇ 'ਚ ਲੈ ਜਾ ਕੇ ਭਾਈ ਕਹਿੰਦਾ, ये हमारे ਕਸਟਮਰ, ਉਹ ਕਹਿੰਦਾ, ਆਈਏ ਜੀ, ਬੈਠੀਏ। ਕਹਿੰਦਾ, ਦੱਸੋ ਕੈਸੇ ਆਨਾ ਹੁਆ? ਅਸੀਂ ਜਾਣ ਦੀ ਐਂ ਬੈਠੇ ਆਂ, ਮੈਨੇਜਰ ਸਾਹਮਣੇ ਬੈਠਾ ਸੀ, ਮੈਨੇਜਰ ਦੇ ਸਾਹਮਣੇ ਬੈਠੇ ਆ, ਉਹ ਸਾਈਡ ਤੇ ਬਹਿ ਗਿਆ ਸਾਡਾ ਮੁਨੀਮ ਜਿਹੜਾ ਸੀਗਾ ਆੜ੍ਹਤੀਏ ਦਾ। ਉਹ ਕਹਿੰਦਾ, ਇਹ ਸਾਲੇ ਬੈ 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 ਪੱਕੇ ਗਾਹਕ ਨੇ ਜੀ।
ਫੇਰ ਕੁੱਤਾ ਅੜ
ਅਸੀਂ ਭਾਈ ਜਦੋਂ ਐਂ ਜੇ ਕਰੀ ਜਾਵੇ, ਮੈਂ ਸਾਲਾ ਮੈਨੂੰ ਸਾਲੀ ਘਬਰਾਹਟ ਹੋਈ ਜਾਵੇ। ਚਲੋ ਤਾਂ ਮਾੜੀ ਮਾੜੀ ਹੱਕ ਪਾਉਂਦਾ ਸੀ, ਇੰਨੀ ਕੁ ਪਾ ਪੂ ਕੇ ਹਟ ਗਿਆ। ਤੇ ਪੱਕੇ ਗਾਹਕ ਤਾਂ ਕਹਿਤਾ ਉਹਨੇ ਔਖਾ ਸੌਖਾ ਸੀਗਾ, ਚਲੋ ਵੀ ਆਪਾਂ ਤਾਂ ਹੁਣ ਪੈਸੇ ਲੈਣ ਆਏ ਹਾਂ ਹਨਾ, ਵੀ ਕਹਿੰਦੇ ਹੁਣ ਲੰਘਾਈ ਦੇਣਾ, ਹੱਲ ਕਰ ਹੀ ਦੇਣਾ।
ਕਰੂ ਹੱਲ।
ਹਾਂ, ਉਹ ਭਾਈ ਚੈੱਕ ਕਰਿਆ, ਉਹ ਜੋ ਮੈਨੇਜਰ ਭਾਈ ਹਿੰਦੀ ਬੋਲਦੇ, कोई बात नहीं, अभी आपका ये आपका हल होगा। ਉਹਨੇ ਭਾਈ ਉਹ ਚੈੱਕ ਤੇ ਨਾਂ ਪੜ੍ਹਿਆ ਆਪਣੇ ਲਾਣੇਦਾਰ ਦਾ, ਮੋਹਰ ਸਿੰਘ ਜੋ ਨਾਂ ਪੜ੍ਹਿਆ, ਨਾਂ ਪੜ੍ਹ ਕੇ ਉਹਨੇ ਚੈੱਕ ਚੁੱਕ ਕਰਿਆ। ਉਹਨਾਂ ਨੇ ਇੱਕ ਵਾਰੀ ਪੁੱਛਣਾ ਸੀ ਵੀ इनका नाम क्या है? ਉਹ ਕਹਿੰਦਾ, इनका नाम क्या है? ਉਹ ਜਾਨੂੰ ਅਸੀਂ ਬੋਲਣ ਲੱਗੇ ਭਾਈ, ਜਾਨੂੰ ਕੁੜੀ ਚੋਦ ਦਾ ਉਹ ਬੋਲ ਪਿਆ, ਮੁਨੀਮ ਬੋਲ ਪਿਆ।
ਹਾਂ, ਠੀਕ।
ਉਹਦਾ ਕਿਤੇ ਸਾਲਾ ਜਿਹੜਾ ਮੰਮਾ ਸੀ ਨਾ ਮੋਹਰ ਸਿੰਘ ਵਾਲਾ, ਉਹ ਸਾਲਾ ਮੰਮਾ ਫਸ ਗਿਆ। ਉਹਨੇ ਭਾਈ ਅਸੀਂ ਤਾਂ ਉੱਠ ਉੱਠ ਭੱਜੀਏ। ਪਹਿਲਾਂ ਤਾਂ ਅਸੀਂ ਘੱਟ ਘੱਟ ਪਾਉਂਦਾ ਸੀ ਉਹ ਜਿਹੜੀ ਹੱਕ ਪਾਉਂਦਾ ਸੀ। ਜਦੋਂ ਮੰਮੇ ਤੇ ਹੱਕ ਪਾਈ ਪਈ, ਉਹ ਕਹਿੰਦਾ ਮੂੰ ਮੂੰ ਮੈਂ ਕਹਿੰਦਾ ਯਕੀਨ ਮੰਨੀ ਅਸੀਂ ਕਰਿਆ ਨੇ ਮੰਮਾ ਫਸ ਗਿਆ ਭਾਈ। ਭਾਈ ਅਸੀਂ ਮੈਂ ਕਿਹਾ ਲੈ ਵੀ ਦੰਦਲ ਪੈ ਗਈ ਇਹ ਤਾਂ। ਮੈਨੂੰ ਵੀ ਆ ਗਿਆ, ਮੈਂ ਕਿਹਾ ਲੈ ਵੀ ਰੁਪਈਏ ਭੈਣ ਚੋਂ ਲੈਣਾ ਦੇਣੇ ਪੈਣਗੇ ਇਹਦੇ, ਵੀ ਇਹਦਾ ਇਲਾਜ ਕਰਾਉਣਾ ਪੈਣਾ ਆਪਾਂ ਨੂੰ। ਹਾਂ ਨਹੀਂ, ਮੈਂ ਕਿਹਾ ਤਿਆਰੀ ਸੀ ਪੂਰੀ। ਜਾਨੂੰ ਸੀਗਾ ਵੀ ਹੁਣ ਆਪਾਂ ਨੇ ਯਾਰ ਹੁਣ ਆਪਾਂ ਨੂੰ ਅਫਸਰ ਹੀ ਸਮਝਦੇ ਨੇ ਆੜ੍ਹਤੀ ਨੂੰ ਆਪਾਂ ਜੱਟਾਂ ਵਾਲੇ, ਵੀ ਇੱਧਰ ਵੀ ਅਫਸਰ ਬੈਠਾ, ਮੁਨੀਮ ਵੀ ਅਫਸਰ ਆ, ਆਪਾਂ ਤਾਂ ਆਮ ਲੋਕ ਆ। ਵੀ ਹੁਣ ਜਿਹੜੇ ਗੱਲ ਕਰਦਾ ਹੁਣ ਆਪਾਂ ਵਧੀਆ ਲੱਗਦੇ ਕਰਦੇ। ਸਾਨੂੰ ਤਾਂ ਯਾਰ ਉਹਨਾਂ ਨੇ ਸਾਨੂੰ ਨਵੀਂ ਲੈਣ ਦਿੱਤਾ ਪਤੰਦਰ ਨੇ। ਉਹ ਭਾਈ ਜਦੋਂ ਕਹਿੰਦਾ ਐ ਕਰਕੇ ਐਂਡ ਦਾ ਮੋਹਰ ਸਿੰਘ ਇੱਕਦਮ ਕੱਢ ਕੇ ਮਾਰਿਆ ਨਾ, ਮੈਂ ਕਿਹਾ ਸ਼ੁਕਰ ਆ ਉਹ ਮਾਲਕਾ।
ਸਿਰੇ ਲੱਗ ਗਿਆ।
ਮੈਂ ਕਿਹਾ ਜੀ ਹੁਣ ਨਾ ਬੋਲਿਓ, ਹੁਣ ਨਾ ਬੋਲਿਓ। ਮੈਂ ਕਿਹਾ ਸੇਠ ਜੀ ਹੁਣ ਨਾ ਬੋਲਿਓ, ਬਸ ਹੁਣ ਦਾਸ ਬੋਲੂਗਾ। ਫਿਰ ਸਾਰੀ ਡਿਟੇਲ ਮੈਂ ਤਾਂ ਸਾਡੇ ਭਾਈ ਪੈਸੇ ਆਏ।
ਔਖਾ ਸਿਰੇ ਲਾਇਆ।
ਇੰਨਾ ਔਖੇ ਹੋਰ ਯਾਰ ਐ ਕਈ ਵਾਰੀ ਚੱਕਰ ਪੈ ਜਾਂਦਾ।
ਇਹ ਤਾਂ ਯਾਰ ਕਿਤੇ ਫਿਰ ਮਾੜੀ
ਜਿੰਨਾ ਉਹ ਮੰਮੇ ਵਾਲਾ।
ਹਾਂ, ਉਹ ਤਾਂ ਯਾਰ ਉਹਨੇ ਕੱਢ ਕੇ ਵੀ ਐ ਮਾਰਿਆ ਬਾਅਦ ਚ ਮੋਹਰ ਸਿੰਘ। ਜਦੋਂ ਐ ਮਾਰਿਆ ਮੈਂ ਕਿਹਾ ਸ਼ੁਕਰ ਆ ਮਾਲਕਾ ਤੇਰਾ।
ਪਹਿਲੇ ਜਾਣੀ ਉਹਦਾ ਵੀ ਝੂਟਾ ਮਾਰਿਆ ਇਕੱਠੇ।
ਮਤਲਬ ਯਾਨੀ ਦੇਗਾਂ ਸੁੱਖ ਲੈਣੀ ਅਸੀਂ। ਹਾਂ, ਮੈਂ ਤਾਂ ਦੇਗਾਂ ਸੁੱਖ ਲੈਣੀ ਜਿਹੜੀ ਵੀ ਮਾਲਕ ਆ।
ਡਰ ਪੈ ਗਿਆ।
ਹਾਂ, ਐਡਾ ਮਤਲਬ ਪ੍ਰੋਜੈਕਟ ਹੋ ਗਿਆ ਸੀਗਾ। ਐ ਹੋ ਜਾਂਦਾ ਕਈ ਵਾਰੀ। ਇਹ ਤਾਂ ਤੁਹਾਨੂੰ ਹਾਸੇ ਠੱਠੇ 'ਚ ਪਾਇਆ ਵੀ ਜਿਹੜੇ ਕੰਮ ਕਰਨ ਵਾਲੇ ਆ ਉਹ ਕਰ ਲਓ। ਹੁਣ ਆਪਣੇ ਪਿੰਡੋਂ ਬੱਸ ਗਈ ਸੀ। ਹਾਂ।
ਉਹ ਤਾਂ ਕਰਨੇ ਤਾਂ ਫੇਰ ਵੀ ਕੰਮ ਹੀ ਸੀਗੇ।
ਹਾਂ, ਇਹ ਕੰਮਾਂ ਦੇ ਤੁਹਾਡੇ ਕੋਲੇ ਬਹੁਤ ਇਹ ਤੁਹਾਡੇ ਕੋਲੇ ਬਹੁਤ ਟਾਈਮ ਪਿਆ, ਸਰਪੰਚੀਆਂ ਕਰਨ ਨੂੰ ਕਰ ਲਿਓ, ਮਾਨਾਈਆਂ ਕਰ ਲਿਓ।
ਕਰਨੇ ਦਾ ਸੇਵਾ ਹੀ ਹੋ ਜਾਂਦੀ ਆ ਉਹ ਵੀ।
ਉਹ ਲੋਕਾਂ ਨੂੰ ਪਤਾ ਤੁਹਾਨੂੰ ਜਿਹੜੇ ਨਵੇਂ ਜਿਹੇ ਮੁੰਡੇ ਉੱਠਦੇ ਹੁੰਦੇ ਆ, ਜਦੋਂ ਵੋਟਾਂ ਆਉਂਦੀਆਂ ਨੇ, ਉਹਨਾਂ ਨੂੰ ਚਾਅ ਜਿਹਾ ਹੋ ਜਾਂਦਾ ਹੁੰਦਾ ਮਨਾਂ ਦੇ ਵਿੱਚ ਵੀ ਪਤਾ ਨਹੀਂ ਕੀ ਹੋ ਜੂ, ਪਤਾ ਨਹੀਂ ਕੀ ਹੋ ਜੂ। ਹੋਣਾ ਹੋਣਾ ਕੁਛ ਨਹੀਂ ਹੁੰਦਾ, ਉਹੀ ਕੁਛ ਚੱਲੀ ਜਾਣਾ ਹੁੰਦਾ। ਅਸੀਂ ਵੀ ਬੜਾ ਕਰਦੇ ਹੁੰਦੇ ਸੀ, ਅਸੀਂ ਬਥੇਰੇ ਬਦਲਾਅ ਲਿਆਂਦੇ ਨੇ ਪਹਿਲੀਆਂ 'ਚ, ਅਸੀਂ ਬਥੇਰੇ ਝੰਡੇ ਚੱਕੇ ਨੇ ਸਕੂਲਾਂ ਕਾਲਜਾਂ 'ਚ।
ਲਿਆ ਪੰਗਾ ਕਦੇ ਚਾਚਾ ਤੂੰ?
ਨਹੀਂ, ਆਪਾਂ ਇਹ ਪੰਗਾ ਮੂਹਰੇ ਤਾਂ ਆਪਾਂ ਕਦੇ ਬਾਬੇ ਦੀ ਕਿਰਪਾ ਨਾਲ ਆਏ ਨਹੀਂ।
ਅੱਛਾ।
ਬਾਹੂ ਐ ਸੂ ਐ ਲੱਗਦਾ ਪਤਾ ਨਹੀਂ ਹੁਣ ਕੀ ਹੋ ਜੂ, ਪਤਾ ਨਹੀਂ ਹੁਣ ਭਈ ਤੜਕੇ ਉੱਠ ਕੇ ਗੱਡੀ 'ਚ ਜਾਇਆ ਕਰਾਂਗੇ।
ਉਹ ਚਾਚਾ ਅੰਦਰੋਂ ਇਹਦੇ ਕੀੜਾ ਜਿਹਾ ਸੀਗਾ ਵੀ ਹਨਾ ਕੇਰਾਂ ਪੰਗਾ ਲੈ ਕੇ ਦੇਖ ਲਈਏ।
ਹਾਂ। ਉਹ ਕਰਨੇ ਮੈਨੂੰ ਐਂ ਦੱਸ, ਜਿਹੜਾ ਕੰਮ ਕਰ ਆਪਣੇ ਪਿੰਡੋਂ ਬੱਸਾਂ ਗਈਆਂ ਨੇ ਤਿੰਨ ਯਾਤਰਾ ਤੇ ਸ੍ਰੀ ਅਨੰਦਪੁਰ ਸਾਹਿਬ, ਤੁਸੀਂ ਧਾਮ ਦੀ ਯਾਤਰਾ ਹੀ ਕਰਿਆ ਆਉਂਦੇ, ਤੂੰ ਕਰਨੇ ਕਰਿਆ ਆਉਂਦਾ।
ਯਾਰ ਯਾਤਰਾ ਤੇ ਤਾਂ ਬਹੁਤ ਗਏ ਨੇ ਇਹ ਯਾਰ, ਯਾਤਰਾ ਤੇ ਤਾਂ ਤੈਨੂੰ ਯਾਤਰਾ ਤੇ ਤਾਂ ਤੂੰ
ਇਹ ਯਾਤਰਾ ਤੇ ਮੈਨੂੰ ਨਹੀਂ ਪਤਾ ਇਹ ਗੱਲ ਦਾ।
ਕੋਈ ਨਹੀਂ।
ਚੱਲ ਤੂੰ ਆਪਦੀ ਜ਼ਬਾਨੀ ਉਹ ਕਿੱਸਾ ਸੁਣਾ ਚਾਚੇ ਨੂੰ ਯਾਤਰਾ ਵਾਲਾ।